ਤੇ ਜਿਹੜੀ ਆਪੋਜੀਸ਼ਨ ਦੀ।
ਸੋ ਕੁਝ ਕੰਜ਼ਰਵੇਟਿਵ ਮਿੱਤਰ ਸਾਡੇ ਕਾਲ ਕਰਕੇ ਅੱਜ ਕਹਿੰਦੇ ਵੀ ਉਹਨਾਂ ਦਾ leader is ready to roar.
Absolutely, I think Pierre Poilievre ਦਾ ਮੈਂ ਕਹਿੰਦਾ ਜਿੱਦਾਂ ਨੈਚੁਰਲ ਹੈਬਿਟੈਟ ਹੈਗਾ, ਉਹਨਾਂ ਦੀ ਮੇਨ ਜਿਹੜੀ ਇੱਕ ਥਾਂ ਜਿੱਥੇ ਉਹ ਸ਼ਾਈਨ ਕਰਦੇ ਉਹ ਪਾਰਲੀਮੈਂਟ ਹੈਗਾ। ਜਿੱਦਾਂ ਕਿ ਉਹਨਾਂ ਦੀ ਵੀਡੀਓਜ਼ ਲੀਡਰ ਬਣਨ ਤੋਂ ਪਹਿਲਾਂ ਵੀ ਵਾਇਰਲ ਹੁੰਦੀ ਸੀ, ਉਹਦੇ ਬਾਅਦ ਉਹ ਲੀਡਰ ਵੀ ਬਣੇ। ਇੱਕ ਵੱਡਾ ਕਾਰਨ ਸੀਗਾ ਕਿ ਉਹਨਾਂ ਦੀ ਵੀਡੀਓਜ਼ ਲੋਕਾਂ ਨੂੰ ਵਧੀਆ ਲੱਗਦੀ ਸੀ ਜਦ ਪਾਰਲੀਮੈਂਟ ਤੋਂ ਆਉਂਦੀ ਸੀ, ਤੇ it is his natural place. I think he enjoys doing that. ਤੇ ਉਹ ਵਾਪਸ ਆਉਣਗੇ ਤੇ ਆਪਣੇ ਵੱਡੇ ਵੱਡੇ ਇਸ਼ੂਜ਼ ਤੇ ਜਿਹੜੇ ਇਮੀਗ੍ਰੇਸ਼ਨ ਤੋਂ ਲੈ ਕੇ ਕ੍ਰਾਈਮ ਤੇ ਇਕਨੋਮੀ ਦਾ ਜਿਹੜਾ ਹਾਲ ਆ ਤੇ ਟਰੰਪ ਦੇ ਨਾਲ ਜਿਹੜੀ ਡੀਲ ਆ, ਸਾਰੇ ਜਿਹੜੇ ਮੁੱਦੇ ਹੈਗੇ ਉਹਨਾਂ ਨੂੰ ਅੱਗੇ ਲੈ ਕੇ ਆਉਣਗੇ।
ਹੂੰ ਹੂੰ
ਤੇ ਇੱਕ ਬਹੁਤ ਹੀ ਮੇਰੇ ਹਿਸਾਬ ਨਾਲ ਡਰਾਮੈਟਿਕ ਮੋਮੈਂਟ ਹੁੰਦਾ ਪਾਰਲੀਮੈਂਟ ਵਿਖੇ, ਤੇ ਉਹਨੂੰ ਆਪਾਂ ਸਾਰੇ ਦੇਖਾਂਗੇ ਐਜ਼ ਅ ਸਿਟੀਜ਼ਨ। ਆਪਾਂ ਦੇਖਾਂਗੇ ਕਿ ਕਿੱਦਾਂ ਗੱਲ ਪੂਰੀ ਅੱਗੇ ਆਉਂਦੀ ਆ।
ਹਾਂਜੀ, ਯੈਸ,
ਬਜਟ ਦੀ ਗੱਲ ਬਹੁਤ ਵੱਡੀ ਚੱਲ ਰਹੀ ਆ, ਡੈਫਿਸਿਟ ਦੀ ਗੱਲ ਹੁਣ ਮਾਰਕ ਕਾਰਨੀ ਨੇ ਇੰਡੀਕੇਸ਼ਨ ਦਿੱਤੀ ਆ ਕਿ ਜਿਹੜਾ ਹੁਣ ਦੇਸ਼ ਦਾ ਬਜਟ ਆਣਾ, it's gonna have a bigger deficit ਜਿਹੜਾ ਪਿਛਲਾ ਬਜਟ ਤੇ ਉਹ ਤੋਂ ਵੀ ਵੱਡਾ।
ਹਾਂਜੀ ਹਾਂਜੀ।
ਮਤਲਬ ਟਰੂਡੋ ਜਿੰਨਾ ਵੱਡਾ ਡੈਫਿਸਿਟ ਲੈ ਕੇ ਆਇਆ ਸੀ, ਮਾਰਕ ਕਾਰਨੀ ਨੂੰ ਹਾਲਾਤ ਵੇਖ ਕੇ ਕੰਟਰੀ ਦੇ ਜਿਹੜੇ ਹੈਗੇ ਉਹਨਾਂ ਨੂੰ ਇਹ ਲੱਗ ਰਿਹਾ ਕਿ as an economist he is saying ਕਿ ਜਿਹੜਾ ਡੈਫਿਸਿਟ ਆਊਗਾ ਹੋਰ ਵੱਡਾ ਹੋਊਗਾ।